किसान मजदूर संघर्ष कमेटी पंजाब ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਪੰਜਾਬ ਸਰਕਾਰ ਦੀ ਲੈਂਡ ਪੋਲਿੰਗ ਪਾਲਿਸੀ ਅਤੇ ਪਾਟ ਮਾਲਾ ਯੋਜਨਾ ਦੇ ਵਿਰੋਧ 'ਚ ਮੋਟਰਸਾਈਕਲ ਤੇ ਸਵਾਰ ਹੋ ਕੇ ਰੋਸ ਮਾਰਚ ਕੀਤਾ ਗਿਆ। ਇਸੇ ਤਹਿਤ ਜ਼ਿਲ੍ਹਾ ਗੁਰਦਾਸਪੁਰ 'ਚ ਵੀ ਸੁੱਭਾ ਪਧਰੀ ਐਲਾਨ ਤੇ ਪਾਲਿਸੀ ਦੇ ਵਿਰੋਧ 'ਚ ਵੱਡੀ ਗਿਣਤੀ ਕਿਸਾਨਾਂ ਵੱਲੋਂ ਮੋਟਰਸਾਈਕਲ ਰੈਲੀ ਰੋਸ ਮਾਰਚ ਕਰਿਆ ਗਿਆ ਅਤੇ ਇਹ ਮਾਰਚ ਗੁਰਦਾਸਪੁਰ ਪਠਾਨਕੋਟ ਹਾਈਵੇ ਤੋਂ ਸ਼ੁਰੂ ਹੋਇਆ, ਸ਼ਹਿਰ ਤੋਂ ਹੁੰਦਾ ਹੋਇਆ ਵੱਖ-ਵੱਖ ਪਿੰਡਾਂ ਵੱਲ ਕੂਚ ਕੀਤਾ। ਆ ਕਿਸਾਨ ਮਜੂਦੂਤ ਨੇਂਦਰੀ ਪੰਜਾਬ ਜੋ ਹਿੰਦਰੀ ਜੀ ਪੂਰੇ ਜੋਂਜੇ ਦਾ ਪਰਾ ਗਰਦਾਬ ਹੋ ਸਾਡਾ ਅੱਜ ਜੋ ਸਰਕਾਰ ਨੇ ਲੈ ਲਿਆ ਪਾਲਸੀ ਬਾਰੇ ਜੋ ਲੋਕਾਂ ਤੋਂ ਤਾਂ ਕਿ ਰਖਸ਼ਾ ਨਾ ਜਿ ਮਿਨਾਰੇ ਪਲੇ ਕਾਰੇ ਕਰ ਰਹੀ ਹੈ ਉਹਨੂੰ ਰੋਣ ਆ ਤੇ ਸਾਡੇ ਪੂਰੇ ਪੰਜਾਬ ਦੇ ਕਿਸਾਨ ਐਸਬਾ ਆਪਾਂ ਨੂੰ ਰੋਣ ਤੇ ਆ ਆਪਣੀਆਂ ਜ਼ਮੀਨਾਂ ਬਚਾਉਂਗਾ ਤੇ ਫਾਇਦਾ ਪਾਉਂਗਾ ਤੇ ਸਰਕਾਰ ਜੋ ਮੰਦ ਭਾਗੀ ਦੇ ਮਾਰੇ ਕਾਨੂੰਨ ਲੈ ਕੇ ਆਈ ਹੈ ਭਾਈ ਉਹਦੇ ਵਿਰੋਧ ਵਿੱਚ ਪੂਰੇ ਪੰਜਾਬ 'ਚ ਅੱਜ ਮੋਟਾ ਰਾਲੀ ਮਾਰਚ ਕੀਤਾ ਤੇ ਕਿਸਾਨ ਦੱਸਣਾ ਚਾਹੁੰਦੇ ਆ ਕਿ ਆਹੀ ਏ ਜ਼ਮੀਨਾਪੀ ਨਹੀਂ ਜਾਣਦੀਆਂ ਤੇ ਨਾਲ ਸਾਹਣਾ ਧਕਾ ਕਰੇ ਨਾ ਧਕਾ ਹੁੰਦਾ ਵਾਂਗੇ ਹੁਣ ਮਨਮਰਾਨ ਤੇ ਗੱਲ ਆਈ ਹੈ ਤੇ ਇਸ ਕਰਕੇ ਆਪਣਾ ਫੈਲਾ ਨਾ ਬਚਾਣੇ ਕਰਕੇ ਪੂਰਾ ਬੇਕਾਚ ਕਰਕੇ ਪੂਰੇ ਪੰਜਾਬ 'ਚ ਅੱਜ ਮੋਟਾ ਮਾਰਚ ਕਰਿਆ ਇੱਕ ਟੇਪਲ ਮੀਟਿੰਗ ਲਗਣ ਜਾਣਗੇ ਇੱਕ ਨੈਸ਼ਨਲ ਹਾਈਵੇ ਜੋ ਬੜਾ ਸਤਾ ਰਿਹਾ ਮੰਗਿਆ ਉਹਦੇ ਕਿਸਾਨਾਂ ਨੂੰ ਬਕਾਇਦ ਪਿਆ ਰਿਹਾ ਜਿਹੜੇ ਕਿਸਾਨਾਂ ਨੂੰ ਬਕਾਇਦ ਨਹੀਂ ਪਾਇਆ ਜਾਊਗਾ ਉਹ ਵੀ ਆਪ ਜਮੀਨਾ ਤੇ ਆਪ ਕੱਜਾ ਨਹੀਂ ਕਰਵਾਵਾਂਗੇ ਤੇ ਬਾਕੀ ਜੋ ਲੈਂਡ ਪੋਲਿਟਿਕ ਪਾਲਸੀਆਂ ਇਹ ਭਗਵੰਦ ਮਾਗਾਂ ਚੋਣਿਆ ਇਹ ਤੇਰੀ ਪਾਣੀ ਹੁੰਦਾ ਨਾ ਇਹ ਕਰ ਲਾਉਂ ਮਾਂ ਕਬਜੇ ਹੁੰਦਾਗੇ ਸਾਡੀਆਂ ਜ਼ਮੀਨਾਂ ਸਾਡੀਆਂ ਮਾਵਾਂ ਨੇ ਆਈਆਂ ਕਿ ਆਪਾਂ ਸੇਰ ਦੇਵਾਂਗੇ ਲੇਕਿਨ ਜਮੀਨਾ ਨਹੀਂ ਦੇਵਾਂਗੇ ਤੇਰਾ ਨਾ ਰੇਸ਼ਮ ਸਿੰਘ ਐ ਵੀ ਮੇਰਾ ਟੇਨ ਥੱਲੋ ਪੋਰਾ ਹੈ ਤੇ ਇਹ ਹੀ ਲਾਲ ਸਿੰਘ ਬਾਬਾ ਕੁੱਲੀ ਵਾਲੇ ਦੇ ਜੋਨ ਚ ਆਈ ਤੇ ਇਹ ਬਾਤ ਜਿਹੜਾ ਕੱਢਿਆ ਵਾ ਜਿਹੜਾ ਹੁਣ ਲੈਂਡ ਟਿਟਲਿੰਗ ਕਰ ਰਿਆ ਜੀ ਕਲੋਨੀਆ ਬਣਾਉਣ ਆਪੇ ਕੋ ਕਰਾਲੇ ਪਿੰਡ ਦੀ ਇਹਨਾਂ ਨੇ ਬਹੁਤ ਜ਼ਮੀਨ ਲੈਣੀ ਹੈ ਇਸ ਕਰਕੇ ਉਹਦੇ ਰੋਸ ਵਜੋਂ ਤੇ ਜਿਹੜੇ ਛੁੱਪ ਵਾਲੇ ਮੀਟਰ ਇਹਨਾਂ ਨੇ ਲਾਉਣੇ ਆ 2020 ਦਾ ਜਿਹੜਾ ਬਿਜਲੀ ਥੋੜ੍ਹ ਵੇਲੇ ਨਾਲ ਇਹ ਲਿਆਂਦਾ ਹੋਇ ਤੇ ਛੇ ਪਾਲੇ ਮੀਟਰ ਲੱਗ ਕੇ ਲੋਕਾਂ ਨੂੰ ਬਹੁਤ ਤੰਗੀ ਆਉਣੀ ਹੈ ਜੀ ਉਸ ਕਰਕੇ ਰੋਸ ਵਜੋਂ ਅਹੀਂ ਇਹ ਮਾਰਤ ਕੱਢ ਰਹੇ ਸਤਿ ਸ਼੍ਰੀ ਅਕਾਲ ਜੀ ਮੈਂ ਲਵਜੋਤ ਸੇਗਾ ਪਿੰਡ ਬਲੋਪੁਰ ਦਾ ਇਹ ਜਿਹੜਾ ਲੈਂਡ ਪੁੱਲਿੰਗ ਦੇ ਸਾਰੇ ਪੰਜਾਬ ਵਿੱਚ ਅੱਜ ਸਮੂਹ ਜਿਹੜਾ ਮੋਟਰਸਾਈਕਲ ਬਾਠ ਕੀਤਾ ਜਾ ਰਿਹਾ ਵਾ ਇਸੇ ਸਬੰਧ ਵਿੱਚ ਸਾਡੀ ਗੁਰਦਾਸਪੁਰ ਦੀਆਂ ਵੀ ਜਿੰਨੇ ਵੀ ਕਿਸਾਨ ਸਾਥੀ ਜੁਨਾ ਹੈਗੇ ਆ ਕੱਥੇ ਹੋ ਕੇ ਜਿਹੜਾ ਅੱਜ ਇਹਦਾ ਕਰ ਰਹੇ ਆ ਕਿਉਂਕਿ ਸਿਰ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਪੈਲੀ ਜਿਹੜੀ ਪੁਆਇਰ ਕੀਤੀ ਜਾ ਰਹੀ ਹੈ ਠੱਕੇ ਦੇ ਨਾਲ ਸਾਈਕਲ ਨੇ ਇੱਕ ਜਿਹੜਾ ਉਹ ਚਿਪ ਵਾਲੇ ਮੀਟਰਾਂ ਦਾ ਜਿਆਦਾ ਜਿਆਦਾ ਸਬੰਧ ਆ ਜਿਹੜੇ ਪਿੰਡਾਂ ਦੇ ਵਿੱਚ ਲਾਏ ਜਾ ਰਹੇ ਨੇ ਠੱਕੇ ਦੇ ਨਾਲ ਉਹ ਤੇ ਵਿਰੋਧ ਕਰ ਰਹੇ ਗਰੋਹ ਸ਼ਾਮਲ ਹੋਣ ਵਾਸਤੇ ਅੱਜ